ਵੀ ਹੋਰ ਸੁਣਿਆ ਜਦੋਂ ਆਪਾਂ ਪਹਿਲਾਂ ਗੱਲਾਂ ਕਰ ਰਹੇ ਸੀ ਵੀ ਜਦੋਂ ਉਦੋਂ ਹੱਲਾ ਮਚਿਆ ਜ਼ਿਆਦੇ, ਕਹਿੰਦੇ ਤੁਸੀਂ ਸੋਟਾ ਲੈ ਕੇ ਖੜਦੇ ਤੇ।
ਹਾਂ, ਅਸੀਂ ਕੋ ਮੈਂ ਕੋਠੇ ਤੇ ਐਂ ਖੜ ਜਾਂਦੀ ਅਕੇ ਪੁੱਤ ਲੁੱਟਣ ਵਾਲੇ ਪਹਿਲਾਂ ਆਉਂਦੇ ਨੇ, ਮਾਰਨ ਵਾਲੇ ਮਗਰੋਂ।
ਹਾਂ,
ਮੈਂ ਕਿਹਾ ਲੁੱਟਣ ਤਾਂ ਮੈਂ ਦਿੰਦੀ ਨਹੀਂ, ਘਰੋਂ ਤਾਂ ਚੱਕਣ ਦਿੰਦੀ ਨਹੀਂ ਕੁਛ।
ਠੀਕ ਹੈ। ਇੰਨੇ ਤਾਂ ਇੰਨੇ ਤਕੜੇ ਸੀ ਤੁਸੀਂ।
ਹਾਂ ਹਾਂ, ਐਂ ਖੜ ਜਾਂਦੀ। ਉਹ ਜਦੋਂ ਪਿੰਡਾਂ ਨੇ ਮੁੱਠੀਆਂ 'ਚ ਜਾਣਾ ਸੀ, ਤੈਨੂੰ ਦੱਸਦੀ, ਮੇਰਾ ਪਿਓ ਤਾਂ ਮੁੰਡੇ ਨੂੰ ਚੱਕ ਕੇ ਤੇ ਇੱਕ ਜੁੱਲੀ 'ਚ ਨਾ ਲੋਟ ਸਿਉਂਲੇ ਸੀ, ਐਸ ਲੋਟ ਨਗੰਦੇ ਪਾਪਾ, ਉਹ ਤਾਂ ਰੱਖਦਾ ਮੁੰਡੇ ਦੇ ਢਾਹਾਂ ਵੀ ਮੁੰਡੇ ਦੀ ਜੁੱਲੀ ਹੈ।
ਠੀਕ ਆ। ਅੱਛਾ ਜੀ। ਹਾਂ। ਅੱਛਾ ਜੀ।
ਤੇ ਸਾਡੀਆਂ ਟੂਮਾਂ ਦੱਬਤੀਆਂ ਕਟਰੂਆਂ ਦੇ ਖੁੱਲੀ, ਕਟਰੂਆਂ ਦੀ ਖੁੱਲੀ ਪੱਟ ਕੇ ਢਾਹ ਕੁੱਜੇ 'ਚ ਪਾ ਕੇ ਲਾ ਕੇ ਆਪਣੇ ਜੀ ਸਾਰੇ ਜੀਆਂ ਚੋਂ ਜਿਹੜਾ ਜਿਉਂਦਾ ਹੋਇਆ ਨਾ ਬਚ ਗਿਆ ਜਿਹੜਾ, ਇੱਥੋਂ ਕੱਢ ਲਿਓ ਵੀ ਕੋਈ ਤੁਰਿਆ ਜਾਂਦਾ ਨਹੀਂ ਲੈ ਜੂਗਾ।
ਅੱਛਾ ਜੀ। ਹਾਂ ਹਾਂ ਹਾਂ। ਠੀਕ ਆ। ਹਾਂ, ਠੀਕ ਆ। ਹਾਂ ਹਾਂ ਹਾਂ।
ਹਾਂ
ਤੋਂ ਅੱਜ ਸਾਡੇ ਨਾਲ ਮਾਤਾ ਜੀ ਨੇ ਸੌ ਸਾਲ ਤੋਂ ਉੱਪਰ ਇਹਨਾਂ ਦੀ ਬਜ਼ੁਰਗ ਆ। ਜਿੱਥੇ ਅਸੀਂ ਸੱਠ ਪੈਂਹਠ ਸਾਲ ਦੀ ਸਾਡੀ ਉਮਰ ਹੋ ਜਾਂਦੀ ਹੈ ਸਾਡੇ ਬਜ਼ੁਰਗਾਂ ਦੀ, ਉੱਥੇ ਅਸੀਂ ਕਹਿ ਦਿੰਦੇ ਕਿ ਮੇਰਾ ਗੋਡਾ ਦੁਖਦਾ, ਮੋਢਾ ਦੁਖਦਾ, ਜਾਂ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਜਿਵੇਂ ਸ਼ੂਗਰ, ਬੀਪੀ ਜਾਂ ਗਠੀਆ ਜਾਂ ਹੋਰ ਸੋਜਸ ਦੀਆਂ ਬਹੁਤ ਸਾਰੀਆਂ ਇੱਦਾਂ ਦੀਆਂ ਸਮੱਸਿਆਵਾਂ ਹੋ ਜਾਂਦੀਆਂ ਨੇ ਜਿਨ੍ਹਾਂ ਨੂੰ ਅਸੀਂ ਸੁਣ ਕੇ ਜਾਂ ਦੇਖ ਕੇ ਪਰੇਸ਼ਾਨ ਹੋ ਜਾਂਦੇ ਹਾਂ। ਸੋ ਅੱਜ ਮਾਤਾ ਜੀ ਸਾਡੇ ਨਾਲ ਨੇ, ਇਹਨਾਂ ਦਾ ਕੁਝ ਵੀ ਨਹੀਂ ਦੁਖ ਰਿਹਾ। ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਦੁਖੇ ਵੀ ਨਾ, ਜਿੰਨੀ ਵੀ ਇਹਨਾਂ ਨੂੰ ਉਮਰ ਬਖਸ਼ੀ ਆ। ਜਦੋਂ ਆਪਾਂ ਤੁਰਦੇ ਫਿਰਦੇ ਕੋਈ ਉਹ ਨਹੀਂ ਹੈਗਾ।
ਨਾ ਕਿਤੋਂ ਤੀਕਰ ਵਗ ਜਾ ਮੈਂ, ਘਰਾਂ 'ਚ ਵੀ ਜਾ ਆਉਂਦੇ ਆ, ਕੋਈ ਦਿੱਕਤ ਨਹੀਂ ਮੈਨੂੰ ਤੁਰਨ ਪਿੱਛੇ ਨਾ।
ਠੀਕ ਆ, ਠੀਕ ਆ, ਠੀਕ ਆ, ਕੋਈ ਦਿੱਕਤ। ਠੀਕ ਆ।
ਹਾਂ,
ਸੋ ਘਰ ਦਾ ਸਾਰਾ ਕੰਮ ਕਰਦੇ ਨੇ, ਘਰ ਦੇ ਸ਼ੌਂਕੀਆਂ ਨੇ। ਠੀਕ ਆ।
ਸ਼ੌਕ ਨਾਲ।
ਇਹ ਨਹੀਂ ਵੀ ਇਹਨਾਂ ਨੂੰ ਕੋਈ ਪ੍ਰੈਸ਼ਰ ਦੇ ਨਾਲ ਕੰਮ ਕਰਾਇਆ ਜਾਂਦਾ, ਕਿਉਂਕਿ ਜਿਹੜੇ ਬਜ਼ੁਰਗ ਨੇ ਇਹਨਾਂ ਦਾ ਕੰਮ ਹੀ ਇੰਨਾ ਕੀਤਾ ਹੋਇਆ।
ਹਾਂ ਹਾਂ, ਮੈਂ ਦੱਸ
ਜਿਵੇਂ ਇੱਕ ਪੰਜਾਬੀ ਦੀ ਕਹਾਵਤ ਆ, ਕਹਿੰਦੇ ਗਾਉਣ ਵਾਲੇ ਦਾ ਮੂੰਹ ਨਹੀਂ ਰਹਿੰਦਾ, ਨੱਚਣ ਵਾਲੇ ਦੀ ਅੱਡੀ ਉਹ ਤਾਂ ਨਹੀਂ ਰਹਿੰਦੀ, ਕਿਉਂਕਿ ਉਹਨਾਂ ਨੇ ਦੋਨੇ ਕੰਮ ਕੀਤੇ ਹੁੰਦੇ ਨੇ। ਉਹੀ ਮਾਤਾ ਜੀ ਹੋਰਾਂ ਨੇ ਕੀਤੇ ਨੇ। ਬੜੇ ਇਹਨਾਂ ਨੇ ਕੱਚੇ ਰਸਤਿਆਂ ਦਾ ਸਫ਼ਰ ਤੈਅ ਕਰਕੇ ਅੱਜ ਪੱਕੀਆਂ ਲੀਹਾਂ ਤੇ ਪਹੁੰਚੇ ਨੇ। ਉਹ ਸਫ਼ਰ ਜ਼ਿਆਦਾ।
ਬੇਟੇ ਤਾਣਾ ਤਣਦੀ ਪਟ ਪਟ ਸਿੱਟਦੀ ਕਾਨੇ, ਇਸ ਦੇਸ ਮੇਰਾ ਜੀ ਨਹੀਂ ਲੱਗਦਾ, ਲੈ ਚੱਲ ਦੇਸ ਬਗਾਨੇ। ਉਸ ਦੇਸ ਦਾ ਠੰਡਾ ਪਾਣੀ, ਠੰਡੀ ਬਿਰਛ ਦੀ ਛਾਂ, ਨਹਾ ਧੋ ਕੇ ਮੈਂ ਕੱਤਣ ਬੈਠੀ, ਚੁੰਡੀ ਲੈ ਗਿਆ ਕਾਂ। ਕਾਵਾਂ ਮੈਂ ਮੈਂ ਚੁੰਡੀ ਦੇ ਜਾ ਲੈ ਕੇ ਰਾਮ ਦਾ ਨਾਂ, ਚੁੰਡੀ ਤੇਰੀ ਤਾਂ ਦੇਵਾਂ ਜੇ ਦੱਸੇ ਆਪਦਾ ਨਾਂ। ਧਰਮਕੋਟ ਦੀ ਜੰਮੀ ਜਾਈ, ਧਰਮੋ ਮੇਰਾ ਨਾਂ। ਚੁੱਲ੍ਹੇ ਪਕਾਉਂਦੀ ਰੋਟੀਆਂ ਮੈਂ ਹਾਰੇ ਧਰਦੀ ਖੀਰ, ਬਾਹਮਣ ਮੋਚੀ ਖਾ ਖਾ ਜਾਂਦੇ, ਰਹਿ ਗਿਆ ਵੱਡਾ ਫਕੀਰ। ਵੱਡੇ ਫਕੀਰ ਨੇ ਛੱਡੀਆਂ ਲਾਟਾਂ, ਮੱਚ ਗਏ ਜੰਡ ਕਰੀਰ, ਤਵਾ ਮੈਨੂੰ ਆਂਦਾ ਹੀ ਨਹੀਂ, ਬਣ ਜਾ ਮੇਰੀ ਹੀਰ।
ਵਾਹ ਜੀ ਵਾਹ। ਬੇਬੇ ਟੀਵੀ ਵੀ ਦੇਖਦੇ ਹੋ ਤੁਸੀਂ?
ਜੇ ਚੱਲਦੀ ਹੋਊ ਤਾਂ ਵੇਖ ਲੈਂਦੇ ਹਾਂ, ਸੁਣ ਲੈਂਦੇ ਹਾਂ ਜੀ, ਲੱਗ ਜਾਂਦਾ ਟਾਈਮ ਲੰਘ ਜਾਂਦਾ।
ਨਹੀਂ ਹੋ ਰਿਹਾ ਕਿ ਤਾਂ ਬਜ਼ੁਰਗ ਕਹਿੰਦੇ ਨੇ ਬੰਦ ਕਰਦੇ, ਕਿੱਥੇ ਕੰਨ ਖਾਦੇ ਨੇ।
ਸਾਰੀ ਨਾ ਨਾ ਸਾਰੀ ਰਾਤ ਆਖਣਾ ਹੀ ਹੈ ਇਹਨਾਂ ਨੇ, ਬੱਚੇ ਨਹੀਂ ਕਰਦੇ ਉਹ ਬੁੜੇ ਦਾ ਤਾਂ ਨਾ
ਅੱਛਾ ਅੱਛਾ।
ਮੇਰੇ ਤੇ ਇੱਕ ਹੋਰ ਪਤਾ ਨਹੀਂ ਕਿਹੜੇ ਨਾਟਕ ਹੁੰਦੇ, ਜਿਹੜੇ ਨਾਟਕ ਸਾਰੇ ਨਾਟਕਾਂ ਦਾ ਪਤਾ ਹੈ।
ਹਾਂ ਹਾਂ, ਮੈਂ ਸਾਰੇ ਨਾਟਕ ਦੇਖਦੀ ਆ।
ਦੇਖ ਤਾਂ ਲਈ ਨੇ ਵੀ ਆ ਬੱਚੇ ਨਹੀਂ ਬੰਦ ਕਰਦੇ, ਜੇ ਬੱਚੇ ਆਖਣਗੇ ਨਾ ਵੀ ਰੌਲਾ ਨਾ ਪਾ, ਚੁੱਪ ਕਰ ਜਾ ਕੇ।
ਅੱਛਾ, ਠੀਕ ਆ। ਅੱਛਾ।
ਹਾਂ, ਵੀ ਬੰਦ ਨਾ ਕਰਾ।
ਗਾਣੇ ਗੂਣੇ ਵੀ ਸੁਣਦੇ ਆ ਮਾਤਾ?
ਸੋ ਜੇ ਜੇ ਚੱਲਦੇ ਤਾਂ ਸੁਣ ਹੀ ਲੈਂਦੇ।
ਅੱਛਾ, ਨਹੀਂ ਐਂ ਤਾਂ ਨਹੀਂ ਕਦੇ ਲੱਗਿਆ ਵੀ ਮੇਰੇ ਕੰਨਾਂ 'ਚ ਜ਼ਿਆਦਾ ਆਵਾਜ਼ ਪੈ ਰਹੀ ਹੈ, ਬੰਦ ਬੰਦ ਕਰ ਦੋਵੇ?
ਹਾਂ, ਮੈਂ ਹੁਣ ਤਾਂ ਆਖ ਦਿੰਦੀ ਹਾਂ, ਮੈਥੋਂ ਆਹ ਹਵਾ ਵੀ ਨਹੀਂ ਝੱਲੀ ਜਾਂਦੀ ਇੰਨੀ, ਪਾਲਾ ਚੜ੍ਹ ਜਾਂਦਾ।
ਠੀਕ ਹੈ। ਅੱਛਾ।
ਤੇ ਪਹਿਲਾਂ ਨਹੀਂ।
ਬੇਬੇ, ਹੁਣ ਦੀ ਖੁਰਾਕ ਕੀ ਆ? ਬਸ ਲਾਸਟ ਸਵਾਲ ਆ, ਹੁਣ ਹੁਣ ਖੁਰਾਕ ਕੀ ਖਾਂਦੇ ਹੋ?
ਹਾਂ, ਇੱਕ ਰੋਟੀ ਉਸ ਵੇਲੇ, ਇੱਕ ਉਸ ਵੇਲੇ, ਤੇ ਸਬਜ਼ੀ ਨਾਲ, ਉੱਤੋਂ ਲੱਸੀ ਦੀ ਬਾਟੀ, ਗਲਾਸ ਪੀ ਲਈਏ, ਬਾਟੀ ਪੀ ਲਈਏ ਲੱਸੀ ਨਾਲ, ਦਹੀਂ ਦੀ ਕੌਲੀ ਦੇ ਦਿੰਦੇ ਨੇ ਤਾਂ ਉਹ ਪੀ ਲੈਂਦੇ ਹਾਂ।
ਹੂੰ। ਠੀਕ ਆ। ਠੀਕ ਆ। ਠੀਕ ਆ।
ਚਾਹ ਇੱਕ ਦੋ ਵਾਰ ਚਾਹ ਪੀ ਲੈਂਦੇ ਹਾਂ, ਬਸ ਆਹ ਖੁਰਾਕ ਹੈ।
ਦੋਸਤੋ, ਇਹ ਨੇ ਖੁਰਾਕਾਂ ਦਾ ਜੋਸ਼, ਪੁਰਾਣੀਆਂ ਖੁਰਾਕਾਂ ਦਾ। ਕਿੰਨਾ ਟਾਈਮ ਹੋ ਗਿਆ ਤੁਸੀਂ ਮਾਤਾ ਜੀ, ਕਈ ਵੀਰ ਕਹਿਣਗੇ ਵੀ ਪਤਾ ਨਹੀਂ ਦੋ ਕੁ ਮਿੰਟ ਖੜਾਏ, ਮੈਨੂੰ ਲੱਗਦਾ ਵੀ ਪੰਜ ਤੋਂ ਸੱਤ ਮਿੰਟ ਬਿਨਾਂ ਸੋਟੀ ਤੋਂ ਮਾਤਾ ਜੀ ਖੜ ਰਹੇ ਨੇ। ਕੋਈ ਇਹਨਾਂ ਦੇ ਐਨਕ ਨਹੀਂ, ਆਵਾਜ਼ ਦੇ ਵਿੱਚ ਚਲੋ ਉਮਰ ਦੇ ਲਿਹਾਜ਼ ਨਾਲ ਥੋੜਾ ਜਿਹਾ ਫਰਕ ਪੈ ਗਿਆ, ਬਾਕੀ ਇਹਨਾਂ ਨੇ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ ਨੇ।
ਟੁੱਟੀ ਆਈ ਹੈ, ਮਾਨਸਾ ਵਗ ਗਿਆ।
ਹਾਂ ਜੀ।
ਆਹ ਸਾਰਾ ਦੁਨੀਆ ਤਰੀ ਜਾਂਦੀ ਹੈ ਕਿ ਗੱਡੀ ਆਈ ਹੈ ਮਾਨਸਾ ਕਰਨੀ ਕਾਹਦੀ, ਵੱਡੇ ਟੁੱਕਾਂ ਦੀ ਲੜਾਈ ਹੋ ਗਈ, ਫਲਾਣਾ ਉਹ ਜਾ ਕੇ ਮਾਨਸਾ ਦੇਖ ਕੇ ਪੁੱਠਾ ਮੁੜਿਆ।
ਹਾਂਜੀ। ਹੂੰ। ਅੱਛ-
ਆਂਹਦਾ ਮੈਂ ਤਾਂ ਪਿੰਡ ਨੂੰ ਜਾਵਾਂ ਕਿ ਦੁਨੀਆ ਤਾਂ ਕਿ ਉਲਟ ਸੁਲਟ ਹੋਈ ਜਾਂਦੀ ਹੈ।
ਹੂੰ ਹੂੰ।
ਜਿਉਂ ਮੈਨੂੰ ਲੈਣ ਆਇਆ ਸੀ, ਜਿਉਂ ਲਾਹੇ ਜੋੜੇ, ਉਹ ਤਾਂ ਰਾਹ ਪੈ ਗਿਆ।
ਹੂੰ। ਠੀਕ ਆ।
ਇਹਨੂੰ ਕਿਵੇਂ ਜਾ ਕਰ, ਮੈਂ ਇੰਨੇ ਇੰਨੇ ਕੰਮ ਕੀਤੇ। ਰਾਤਾਂ ਨੂੰ ਦਸ ਗਿਆਰਾਂ ਗਿਆਰਾਂ ਵਜੇ ਮੈਂ ਰਾਤਾਂ ਨੂੰ ਰੋਟੀਆਂ ਦੇ ਕੇ ਆਈ ਹਾਂ ਖੇਤ।
ਵਾਹ ਜੀ ਵਾਹ।
ਹਾਂ, ਉਹ ਬੰਦੇ ਹੁਣ ਤਿੰਨਾਂ ਚੋਂ ਹੈ ਨਹੀਂ ਕੋਈ ਜਿਹੜੇ ਮੈਨੂੰ ਰਾਹ 'ਚ ਟੱਕਰੇ ਸੀ।
ਅੱਛਾ ਜੀ।
ਬੇਬੇ ਤੂੰ ਲੰਬੜਦਾਰ ਨਹੀਂ ਹੈ ਨਾ, ਇਸ ਵੇਲੇ ਤੁਰਨਾ ਨਹੀਂ ਸੀ।
ਅੱਛਾ ਜੀ।
ਜਵਾਕਾਂ ਨੂੰ ਮੈਂ ਆਖਿਆ ਮੈਂ ਉਹ ਬਾਹਰਲੇ ਘਰ ਫੜਾ ਕੇ ਆਉਣੀ ਆ ਰੋਟੀ, ਉਹ ਫੜਾ ਆਉਣਗੇ ਤੇ ਮੈਂ ਇੱਥੇ ਹੁਣੀ ਆ ਜਾਂਦੀ ਹਾਂ।
ਹਾਂਜੀ ਹਾਂ।
ਉਹਨਾਂ ਨੂੰ ਡਾ ਕੇ ਵੀ ਰਾਮ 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 ਕਰਦੀ, ਉਹ ਮੈਨੂੰ ਆਂਹਦੇ ਲੰਬੜਦਾਰਨੀਏ ਇਸ ਵੇਲੇ।
ਬਾਈ ਠੀਕ ਹੈ ਜੀ। ਹਾਂ। ਹਾਂ ਜੀ।
ਮੈਂ ਆਖਿਆ ਪਾਣੀ ਖਬਰ ਕਿੰਨਾ ਕੁ ਚਿਰ ਲੱਗੂ, ਤਾਂ ਭੁੱਖਾ ਮਰ ਜੂ ਸਾਰੇ ਦਿਨ ਦਾ ਹੈ।
ਹਾਂ ਹਾਂ, ਠੀਕ ਆ।
ਤੇ ਮੈਂ ਭੱਜ ਕੇ ਰੋਟੀ ਫੜਾਇਆ ਵਾਂ।
ਠੀਕ ਆ।
ਹੋਰ ਰੋਟੀ ਮੈਂ ਫੜਾਇਆ ਹੀ, ਉਹ ਮੈਨੂੰ ਕੱਸੇ ਤਿੱਕਰ ਪੁਲ ਤਿੱਕਰ ਛੱਡ ਗਿਆ।
ਹਾਂਜੀ।
ਰਾਮ ਰਾਮ ਕਰਦੀ ਮੈਂ ਆ ਕੇ ਗਰਨ ਦੇ ਕੇ ਬਾਹਰ ਖੋਲ ਕੇ ਇੰਨੇ ਚਿਰ ਤੋਂ ਆਈ ਐ।
ਹਾਂ।
ਮੈਂ ਪੁੱਤ ਉਹਨਾਂ ਨੇ ਗੱਲੀ ਲਾ ਲਈ ਤੇਰੀ ਮਾਸੀ ਕਹਿੰਦੇ, ਮਾੜਾ ਜਿਹਾ ਚਿਰ ਲੱਗ ਗਿਆ ਬਸ, ਮੈਂ ਆ ਗਈ।
ਠੀਕ ਆ। ਹਾਂ ਹਾਂ। ਠੀਕ ਆ।
ਮੈਂ ਕੌਲ ਨਹੀਂ ਸੀ ਕੀਤੀ, ਮੈਂ ਆਹ ਕੰਮ ਕਰਨਾ ਨਹੀਂ ਜਾ ਕੇ ਮੈਂ ਮੈਂ ਕਰਨ ਦੇ ਕੇ ਕਰ ਲੈਂਦੀ। ਹਰਨਾ ਪੀਲਿਆ ਹਰਨਾ, ਤੇਰੇ ਸਿੰਗਾਂ ਤੇ ਕੀ ਕੁਛ ਲਿਖਿਆ, ਤਿੱਤਰ ਤੇ ਮਗਰਾਈਆਂ, ਅੱਗੇ ਟੱਪਦਾ ਕੰਧਾਂ ਕੋਠੇ ਹੁਣ ਨੀ ਟੱਪੀਂਦੀਆਂ ਖਾਈਆਂ, ਖਾਈ ਟੱਪਦੇ ਦੇ ਕੰਡਾ ਵੱਜਿਆ ਬੈਠਾ ਦੇਵੇਂ ਦੁਹਾਈਆਂ, ਮਾਸ ਮਾਸ ਤੇਰੇ ਕੁੱਤਿਆਂ ਨੇ ਖਾਧਾ ਹੱਡੀਆਂ ਰੇਤ ਰਲਾਈਆਂ, ਹੱਡਾਂ ਤੇਰਿਆਂ ਦਾ ਮਹਿਲ ਚਣਾਵਾਂ ਵਿੱਚ ਰਖਾਵਾਂ ਆਲਾ, ਗੋਰੀ ਗਾਂ ਦੇ ਬੱਛਾ ਜਾਇਆ ਉਹ ਵੀ ਮਰੇ ਤਿਹਾਇਆ, ਉੱਲੀ ਢਾਬ ਦਾ ਗੰਧਲਿਆ ਪਾਣੀ ਪਹਿਲੀ ਢਾਬ ਤੋਂ ਪਿਆਇਆ, ਜੇ ਪੀਂਦੇ ਪੀਂਦੇ ਨੂੰ ਦਿਨ ਚੜ੍ਹ ਜਾਂਦਾ ਸਲੰਗਾਂ ਨਾਲ ਹਟਾਇਆ।
ਠੀਕ ਆ। ਵਾਹ ਜੀ ਵਾਹ। ਠੀਕ ਆ। ਹੂੰ।
ਆ ਲੈ ਕੇ ਆਂਦਾ ਗੱਡਾ ਖੜ ਗਿਆ, ਪੰਜ ਸੌ ਵੱਧ ਜੜਾਇਆ, ਪੰਜ ਸੌ ਵੱਧ ਤੋਂ ਕੁਛ ਨਹੀਂ ਹੋਇਆ, ਲੱਖਾ ਸ਼ੇਰ ਜੜਾਇਆ। ਲੱਖ ਸ਼ੇਰ ਨੇ ਮਾਰੀ ਝੋਲੀ, ਨਾਭਾ ਕੋਟ ਟਪਾਇਆ। ਨਾਭੇ ਕੋਟ ਦੀਆਂ ਬੁੜੀਆਂ ਦੇਖਦੀਆਂ, ਧੰਨ ਬੇਗੂ ਦਾ ਜਾਇਆ। ਬੁੜੀਆਂ ਘਿਓ ਲਿਆਈਆਂ, ਘਿਓ ਦੇ ਨਾਲ ਨਵਾਇਆ, ਬੁੜੀਆਂ ਘਿਓ ਲਿਆਈਆਂ, ਘਿਓ ਦੇ ਨਾਲ ਨਵਾਇਆ।
ਵਾਹ ਜੀ ਵਾਹ, ਜਿਉਂਦੀ ਰਹੇ ਮਾਤਾ, ਜਿਉਂਦੀ ਰਹੇ। ਹਾਂ, ਸਾਰੇ ਦੋਸਤਾਂ ਦਾ Punjab De Heere channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਦੋਸਤੋ, ਆਪਾਂ ਦੋ ਤਿੰਨ ਦਿਨ ਪਹਿਲਾਂ ਇੱਕ ਪੋਸਟ ਪਾਈ ਸੀ ਵੀ ਆਪਣੇ ਪੰਜਾਬ ਦੇ ਵਿੱਚ ਜਾਂ ਜਿਵੇਂ ਲਾਗੇ ਹਰਿਆਣਾ ਜਾਂ ਹਿਮਾਚਲ ਪ੍ਰਦੇਸ਼ ਪੈਂਦਾ ਜਾਂ ਚੰਡੀਗੜ੍ਹ ਦੀ ਗੱਲ ਕਰੀਏ ਵੀ ਕਿਤੇ ਕੋਈ ਬਜ਼ੁਰਗ ਵੱਡੀ ਉਮਰ ਦੇ ਬੈਠੇ ਹੋਣ। ਸੋ ਅੱਜ ਸਾਡੇ ਨਾਲ ਇੱਕ ਬਜ਼ੁਰਗ ਮਾਤਾ ਬੈਠੇ ਨੇ, ਸੌ ਸਾਲ ਤੋਂ ਉੱਪਰ ਨੇ। ਇਹਨਾਂ ਦੀ ਜੇ ਆਪਾਂ ਪ੍ਰੂਫ ਦੀ ਗੱਲ ਕਰੀਏ, ਆਧਾਰ ਕਾਰਡ ਦੀ ਮੈਂ ਤੁਹਾਨੂੰ ਕਾਪੀ ਵੀ ਦਿਖਾ ਰਿਹਾ, ਤਾਂ ਇਹ ਸੌ ਸਾਲ ਤੋਂ ਉੱਪਰ ਨੇ। ਪ੍ਰਮਾਤਮਾ ਦੀ ਕਿਰਪਾ ਦੇ ਨਾਲ ਇਹ ਤੰਦਰੁਸਤ ਨੇ। ਸਾਡਾ ਜਿਹੜਾ ਵੀਡੀਓ ਕਰਨ ਦਾ ਮਕਸਦ ਇਹ ਹੁੰਦਾ ਵੀ ਅਸੀਂ ਆਪਣੀ ਛੋਟੀ ਜਿਹੀ ਜ਼ਿੰਦਗੀ ਦੇ ਵਿੱਚ ਜਦੋਂ ਕੋਈ ਮੁਸ਼ਕਲ ਆਉਂਦੀ ਆ, ਘਬਰਾ ਕੇ ਹਾਰ ਜਾਂਦੇ ਜਾਂ ਡਿੱਗ ਜਾਂਦੇ ਆ ਜਾਂ ਕੋਈ ਗਲਤ ਕਦਮ ਚੱਕ ਲੈਂਦੇ ਆ। ਸੋ ਇਹ ਬਜ਼ੁਰਗਾਂ ਤੋਂ ਸਾਨੂੰ ਬਹੁਤ ਸਿੱਖਿਆ ਲੈਣ ਦੀ ਲੋੜ ਹੈ ਵੀ ਇਹਨਾਂ ਨੇ, ਜੇ ਅਸੀਂ ਪਹਿਲਾਂ ਗੱਲ ਕਰੀਏ, ਉੱਨੀ ਸੌ ਸੰਤਾਲੀ ਦਾ ਸੰਤਾਪ ਵੀ ਹੰਢਾਇਆ, ਚੁਰਾਸੀ ਵੀ ਹੰਢਾਈ, ਫਿਰ ਕਿੰਨੇ ਦੁੱਖ ਤਕਲੀਫਾਂ ਆਈਆਂ। ਅੱਜ ਤਾਂ ਸਾਰਿਆਂ ਦੇ ਕੀ ਇੱਕ ਦੋ ਦੋ ਬੱਚਾ, ਉਦੋਂ ਮਾਤਾ ਜੀ ਕੋਲ ਆਪਾਂ ਗੱਲ ਕਰੀਏ ਮਾਤਾ ਜੀ ਨਾਲ ਤਾਂ ਇਹਨਾਂ ਦਾ ਇਹ ਸਭ ਤੋਂ ਛੋਟਾ ਬੇਟਾ ਬੈਠਿਆ। ਇਹ ਛੇ ਭੈਣ ਭਰਾ, ਤਿੰਨ ਭੈਣਾਂ ਤੇ ਤਿੰਨ ਭਰਾ। ਸੋ ਅੱਜ ਆਪਾਂ ਮਾਤਾ ਜੀ ਜੋ ਜ਼ਿੰਦਗੀ ਆ ਕਿਵੇਂ ਇਹਨਾਂ ਨੇ ਲੰਘਾ ਰਹੇ ਨੇ ਜਾਂ ਕਿਵੇਂ ਲੰਘੀ ਆ, ਕਿੰਨਾ ਉਹਦੇ ਵਿੱਚ ਉਤਰਾਅ ਚੜ੍ਹਾਅ ਆਇਆ, ਸਾਨੂੰ ਕੀ ਸਿੱਖਿਆ ਲੈਣ ਦੀ ਲੋੜ ਆ। ਸੋ ਮਾਤਾ ਜੀ, ਬਾਈ ਜੀ, ਸਾਰੇ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਹੋ ਠੀਕ ਹੋ ਮਾਤਾ ਜੀ?
ਹਾਂ, ਠੀਕ ਆ ਹੁਣ।
ਅੱਛਾ, ਹਾਂ,
ਮੈਨੂੰ ਆਖਣਗੇ ਬਹਿ ਜਾ, ਪੈ ਜਾ, ਮੈਨੂੰ ਜਾ ਕੇ ਮੈਂ ਜੇ ਬਹਿ ਪੈ ਗਈ, ਮੇਰੇ ਗੋਡੇ ਗਿੱਟੇ ਖੜ ਜਾਣਗੇ, ਫਿਰ ਮੈਂ ਮੈਨੂੰ ਮੰਜੇ ਤੇ ਪੈਣਾ ਔਖਾ ਹੋ ਜੂ।
ਅੱਛਾ, ਹਾਂ
ਮੈਂ ਤੋਰਾ ਫੇਰਾ ਜਾ ਕਰਦੀ ਹਾਂ, ਮੈਂ ਉੱਥੋਂ ਤੱਕਰ ਵੀ ਜਾਇਆ ਮਾਂ।
ਹਾਂ, ਠੀਕ ਆ,
ਕੁੜੇ ਡਿੱਗ ਪੈਂਗੀ, ਬਹਿ ਜਾ।
ਹਾਂ,
ਕੁੜੇ ਮੈਂ ਜੇ ਤੁਰੀ ਫਿਰਾਂ ਤਾਂ ਨਾ ਮੈਂ ਤੁਰੀ ਫਿਰਦੀ ਚੰਗੀ ਰਹਿੰਦੀ ਆ, ਮੈਨੂੰ ਨਾਲੇ ਮੇਰਾ ਜੀਅ ਲੱਗਿਆ ਰਹਿੰਦਾ।
ਠੀਕ ਠੀਕ ਆ,
ਇਹ ਆਖਣੀ ਅੰਦਰ ਵੜ ਕੇ ਪੈ ਜਾ ਤੂੰ ਚੁੱਪ ਕਰਕੇ ਪਈ ਰਹਿ।
ਹਾਂ,
ਪਈ ਨੂੰ ਕਿਵੇਂ ਜਾ ਕਰ, ਮੈਂ ਇੰਨੇ ਇੰਨੇ ਕੰਮ ਕੀਤੇ। ਰਾਤਾਂ ਨੂੰ ਦਸ ਗਿਆਰਾਂ ਗਿਆਰਾਂ ਵਜੇ ਮੈਂ ਰਾਤਾਂ ਨੂੰ ਰੋਟੀਆਂ ਦੇ ਕੇ ਆਈ ਹਾਂ ਖੇਤ।
ਵਾਹ ਜੀ ਵਾਹ,
ਹਾਂ, ਉਹ ਬੰਦੇ ਹੁਣ ਤਿੰਨਾਂ ਚੋਂ ਹੈ ਨਹੀਂ ਕੋਈ ਜਿਹੜੇ ਮੈਨੂੰ ਰਾਹ 'ਚ ਟੱਕਰੇ ਸੀ।
ਅੱਛਾ ਜੀ,
ਬੇਬੇ ਤੂੰ ਲੰਬੜਦਾਰ ਨਹੀਂ ਨਾ, ਇਸ ਵੇਲੇ ਤੁਰਨਾ ਨਹੀਂ ਸੀ।
ਅੱਛਾ ਜੀ,
ਜਵਾਕਾਂ ਨੂੰ ਮੈਂ ਆਖਿਆ ਮੈਂ ਉਹ ਬਾਹਰਲੇ ਘਰ ਫੜਾ ਕੇ ਆਉਣੀ ਆ ਰੋਟੀ, ਉਹ ਫੜਾ ਆਉਣਗੇ ਤੇ ਮੈਂ ਇੱਥੇ ਹੁਣੀ ਆ ਜਾਂਦੀ ਹਾਂ।
ਹਾਂਜੀ ਹਾਂ।
ਉਹਨਾਂ ਨੂੰ ਡਾ ਕੇ ਬਾਹਰ ਮੈਂ ਭੱਜੀ ਗਈ, ਰਾਮ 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 ਕਰਦੀ।
ਬਾਈ ਪੱਖਾ ਬੰਦ ਕਰ ਦਿਓ। ਅੱਛਾ ਜੀ, ਠੀਕ ਹੈ ਜੀ,
ਉਹ ਮੈਨੂੰ ਆਂਹਦੇ ਲੰਬੜਦਾਰ ਇਸ ਵੇਲੇ ਮੈਂ ਆਖਿਆ ਪਾਣੀ ਖਬਰ ਕਿੰਨਾ ਕੁ ਚਿਰ ਲੱਗੂ, ਤਾਂ ਭੁੱਖਾ ਮਰ ਜੂ ਸਾਰੇ ਦਿਨ ਦਾ ਹੈ।
ਹਾਂ, ਹਾਂ ਜੀ। ਹਾਂ ਹਾਂ, ਠੀਕ ਆ।
ਤੇ ਮੈਂ ਭੱਜ ਕੇ ਰੋਟੀ ਫੜਾਇਆ ਵਾਂ।
ਠੀਕ ਆ।
ਹੋਰ ਰੋਟੀ ਮੈਂ ਫੜਾਇਆ ਹੀ, ਉਹ ਮੈਨੂੰ ਕੱਸੀ ਤਿੱਕਰ ਪੁਲ ਤਿੱਕਰ ਛੱਡ ਗਿਆ।
ਹਾਂਜੀ।
ਰਾਮ ਰਾਮ ਕਰਦੀ ਮੈਂ ਆ ਕੇ ਗਰਨ ਦੇ ਕੇ ਬਾਹਰ ਖੋਲ ਕੇ ਇੰਨੇ ਮੈਂ ਕੌਲ ਨਹੀਂ ਸੀ ਕੀਤੀ, ਮੈਂ ਆਹ ਕੰਮ ਕਰਨਾ ਨਹੀਂ ਜਾ ਕੇ ਮੈਂ ਮੈਂ ਕਰਨ ਦੇ ਕੇ ਹੀ ਕਰ ਲੈਂਦੀ।
ਠੀਕ ਆ। ਠੀਕ ਆ।
ਨਾਲੇ ਮੈਂ ਦੁਖੀ ਵੀ ਸੀ, ਨਾਲੇ ਮੈਂ ਸੁਖੀ ਵੀ ਸੀ।
ਠੀਕ ਆ।
ਸਾਰੀਆਂ ਹੀ ਗੱਲਾਂ ਸੀ ਆਪ।
ਹੱਲਾ ਪਿਆ, ਮਤਲਬ ਬਹੁਤ ਉਥਲ ਪੁਥਲ ਹੋਈ ਆ।
ਹਾਂ। ਹਾਂ।
ਉਦੋਂ ਤੁਹਾਡੀ ਉਮਰ ਕਿੰਨੀ ਕੁ ਸੀ? ਵਿਆਹ ਹੋ ਗਿਆ ਸੀ?
ਤੈਨੂੰ ਦੱਸਦੀ ਹਾਂ ਵੀ ਰੌਲੇ ਤੋਂ ਪਹਿਲਾਂ ਮੇਰਾ ਵਿਆਹ ਹੋ ਗਿਆ ਸੀ।
ਅੱਛਾ ਜੀ।
ਸਾਰਾ ਕੁਛ ਦੇਖਿਆ ਮੈਂ, ਜਾਨਾਂ ਫੜੀਆਂ ਸੀ।
ਠੀਕ ਆ। ਹਾਂ ਹਾਂ।
ਨਾਲੇ ਮੈਂ ਜਿਹੜੇ ਵਿਚਾਰੇ ਉਹ ਸਾਡੇ ਸੀਗੇ ਪਿੰਡ ਦੇ ਮੁਸਲਮਾਨ ਜਾਂ ਮਰਾਸੀ ਜਾਂ ਕੋਈ ਲੁਹਾਰ ਦਰਖਾਣ, ਇਕੱਠੇ ਕਰਕੇ ਇੱਕ ਥਾਂ ਪੈਲੀਆਂ 'ਚ ਬਹਾਏ ਆਉਂਦੇ, ਉਹਨਾਂ ਨੂੰ ਮੈਂ ਚਾਹਾਂ ਕਰ ਕਰ ਮੇਰਾ ਪਿਓ ਦੇ ਕੇ ਉਹਦਾ ਰੋਟੀਆਂ ਮੈਂ ਪਕਾ ਕੇ ਦਿੰਦੀ।
ਹਾਂ ਹਾਂ, ਕੋਈ ਵੀ, ਠੀਕ ਆ। ਹਾਂ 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 ਹਾਂ। ਠੀਕ ਆ।
ਹੈਂ, ਸਾਰਾ ਕੁਛ ਉਹਨਾਂ ਨੂੰ ਪਕਾ ਕੇ ਰੋੜੀ ਢੰਡਾਲੀ ਉਹ ਨਾ ਉਹ 'ਚ ਮਿਲਟਰੀ ਵਾਲਿਆਂ 'ਚ, ਜਦੋਂ ਉਹਨਾਂ ਨੂੰ ਜਿਉਂਦਿਆਂ ਨੂੰ ਉੱਥੇ ਛੱਡਿਆ।
ਹੂੰ। ਅੱਛਾ, ਮਿਲਟਰੀ ਵਾਲੇ ਉੱਪਰ ਜਿਹੜੇ। ਅੱਛਾ ਜੀ।
ਹਾਂ, ਹੋ ਜਾਣੇ ਜਿਉਂਦੇ ਭਾਗੇ।
ਠੀਕ ਆ। ਉਦੋਂ ਫਿਰ ਮਤਲਬ ਡਰ ਨਹੀਂ ਲੱਗਿਆ ਤੁਹਾਨੂੰ ਵੀ ਕਿਤੇ ਆਪਾਂ ਕਹਿੰਦੇ ਨੇ ਵੀ ਜਦੋਂ ਅੱਗ ਮੱਚਦੀ ਆ ਤਾਂ ਗਿੱਲੀ ਵੀ ਜਾਂਦੀ ਆ, ਸੁੱਕੀ ਵੀ ਜਾਂਦੀ ਆ?
ਡਰ ਤਾਂ ਮੁੱਠੀਆਂ 'ਚ ਜਾਨਾ ਸੀ। ਤੈਨੂੰ ਦੱਸਦੀ, ਮੇਰਾ ਪਿਓ ਤਾਂ ਮੁੰਡੇ ਨੂੰ ਚੱਕ ਕੇ ਤੇ ਇੱਕ ਜੁੱਲੀ 'ਚ ਨਾ ਲੋਟ ਸਿਉਂਲੇ ਸੀ, ਐਸ ਲੋਟ ਨਗੰਦੇ ਪਾਪਾ, ਉਹ ਤਾਂ ਰੱਖਦਾ ਮੁੰਡੇ ਦੇ ਢਾਹਾਂ ਵੀ ਮੁੰਡੇ ਦੀ ਜੁੱਲੀ ਹੈ।
ਅੱਛਾ ਜੀ। ਹਾਂ। ਅੱਛਾ ਜੀ।
ਤੇ ਸਾਡੀਆਂ ਟੂਮਾਂ ਦੱਬਤੀਆਂ ਕਟਰੂਆਂ ਦੇ ਖੁੱਲੀ, ਕਟਰੂਆਂ ਦੀ ਖੁੱਲੀ ਪੱਟ ਕੇ ਢਾਹਾਂ ਕੁੱਜੇ 'ਚ ਪਾ ਕੇ ਲਾ ਕੇ ਆਪਣੇ ਜੀ ਸਾਰੇ ਜੀਆਂ ਚੋਂ ਜਿਹੜਾ ਜਿਉਂਦਾ ਹੋਇਆ ਨਾ ਬਚ ਗਿਆ ਜਿਹੜਾ, ਇੱਥੋਂ ਕੱਢ ਲਿਓ ਵੀ ਕੋਈ ਤੁਰਿਆ ਜਾਂਦਾ ਨਹੀਂ ਲੈ ਜੂਗਾ।
ਅੱਛਾ ਜੀ। ਹਾਂ ਹਾਂ ਹਾਂ। ਠੀਕ ਆ। ਹਾਂ। ਠੀਕ ਆ। ਹਾਂ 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 ਹਾਂ।
ਹਾਂ, ਅਸੀਂ ਸਾਡੇ ਸੇਵੀਆਂ ਵੱਟੀਆਂ ਹੁੰਦੀਆਂ, ਘਿਓ ਆਮ ਹੁੰਦੇ, ਉਹਨਾਂ ਨੂੰ ਮੈਂ ਉਬਾਲ ਲੈਂਦੀ ਸੇਵੀਆਂ ਦਾ ਪਤੀਲਾ ਪਾ ਕੇ ਪਰਾਤ 'ਚ ਵਿੱਚ ਰਲਾ ਕੇ ਘਿਓ, ਲੈ ਬਈ ਜਿਹਨੂੰ ਭੁੱਖ ਹੈ ਖਾ ਲਓ।
ਹਾਂ ਜੀ, ਹਾਂ ਹਾਂ। ਅੱਛਾ ਜੀ।
ਉਹ ਪਾ ਪਾ ਖਾਓ ਖਾਈ ਜਾਂਦੇ, ਉਹਨਾਂ ਨੂੰ ਰੋਟੀਆਂ ਤੇ ਚਾਹਾਂ ਵਿਚਾਰਿਆਂ ਨੂੰ ਉੱਥੇ ਮੇਰਾ ਪਿਓ ਖੇਤ ਦੇ ਆਉਂਦਾ ਤੇ ਦੂਰ ਬਹਾ ਆਉਂਦਾ ਪਾਸੇ।
ਠੀਕ ਆ। ਠੀਕ ਆ ਬੇਬੇ। ਅੱਛਾ।
ਤੇ ਮੇਰੇ ਪਿਓ ਦੀ ਉਮਰ ਛੋਟੀ ਸੀ, ਮੇਰਾ ਪਿਓ ਬਹੁਤ ਗਰੀਬ ਸੀ। ਅਸੀਂ ਚਾਰ ਭੈਣਾਂ ਅੱਗੋਂ ਪਿੱਛੇ ਦੀਆਂ ਸੀ। ਮੁੰਡਾ ਦੇਖਿਆ ਤਾਂ ਉਹਦੀ ਕਮਾਈ ਨਾ ਪੁੱਤ ਨੇ ਪਿਓ ਵੇਖਿਆ, ਨਾ ਪਿਓ ਨੇ ਪੁੱਤ ਵੇਖਿਆ।
ਹੈਂ। ਠੀਕ ਆ।
ਉਹਦੇ ਰੰਗ ਲੱਗਿਆ ਹੁਣ ਉਹ ਮੁੰਡੇ ਦੇ।
ਸ਼ੁਕਰ ਆ।
ਮੇਰੇ ਪੁੱਤ
ਉਦੋਂ ਮਾਤਾ ਖੁਰਾਕਾਂ ਕਿਹੋ ਜਿਹੀ ਤੀਆਂ?
ਖਾਰੇ ਸੀ ਖੂਹਾਂ ਦੇ ਵੀ,
ਠੀਕ ਆ।
ਫੇਰ ਮਿੱਠਾ ਕਰਾਇਆ ਸੀ।
ਅੱਛਾ।
ਤੇ ਜੇ ਨਲਕਾ ਲਾਉਂਦੇ ਤਾਂ ਖਾਰੇ ਪਾਣੀ ਹੁੰਦੇ, ਖਾਲ ਢੋਂਦੀਆਂ।
ਠੀਕ ਆ। ਹੂੰ।
ਕਿਸੇ ਦੇ ਕੋਈ ਨਲਕਾ ਕੁੜੇ ਮਿੱਠਾ ਉੱਥੋਂ ਲਿਆਉਂਦੀਆਂ ਤੌੜੇ, ਜਾਂ ਬਸ ਸਾਰਾ ਦਿਨ ਟੋਬੇ ਢੋਈ ਜਾਂਦੀਆਂ, ਦਾਣਾ ਭਿਉਂ ਤੱਕ ਪਾਣਾ ਪਿਆ ਤਾਂ ਐਂ ਕਰ ਲਿਓ ਕੁੜੇ, ਐਂ ਕਰ ਲਿਓ, ਤੇ ਲੀੜੇ ਧੋ ਲਏ ਤਾਂ ਇੱਕ ਬਾਲਟੀ ਨਾਲ ਚਾਰ ਚਾਰ ਪੰਜ ਪੰਜ ਲੀੜੇ ਧੋ ਲੈਂਦੀਆਂ ਸੀ।
ਹੂੰ। ਠੀਕ ਆ।
ਅੱਜ ਕੋ ਹੁਣ ਇੱਕ ਇੱਕ ਬਾਲਟੀ ਨਾਲ ਅੱਧਾ ਲੀੜਾ ਧੋਂਦੀਆਂ ਨੇ, ਜਲ ਜਲ ਡੋਲੀ ਜਾਂਦੀਆਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਸਾਰਾ ਕੁਛ ਦੇਖਿਆ ਹੋਇਆ ਹੈ ਮੇਰਾ, ਕੁੱਲ ਚੀਜ਼ ਦੇਖੀ ਹੈ।
ਬੇਬੇ, ਜਦੋਂ ਤੁਹਾਡਾ ਵਿਆਹ ਹੋਇਆ ਉਦੋਂ ਤਾਂ ਕਹਿੰਦੇ ਬਰਾਤਾਂ ਦੋ ਦਿਨ ਇੱਕ ਦਿਨ ਲਾ ਕੇ ਆਉਂਦੀਆਂ, ਤੁਹਾਡੇ ਵਾਲੀ ਬਰਾਤ ਵੀ ਰਹਿ ਕੇ ਆਈ ਸੀ?
ਹਾਂ ਹਾਂ, ਤਿੰਨ ਦਿਨ, ਤਿੰਨ ਦਿਨ ਲਾ ਕੇ ਆਈ।
ਅੱਛਾ ਜੀ। ਠੀਕ।
ਸਾਡੇ ਘਰਾਂ ਦੇ ਬਾਬੇ, ਕੋਈ ਤਾਏ ਚਾਚੇ, ਜਿਹੜਾ ਸਾਡਾ ਵਿਚੋਲਾ ਸੀ, ਮੇਰੇ ਪਿਓ ਦੀ ਭੂਆ ਦਾ ਮੁੰਡਾ ਸੀ ਇੱਥੇ ਭਾਗੀ ਬੰਦਰੋਂ, ਉਹਨੂੰ ਸੱਦ ਕੇ ਵਿਆਹ ਚੋਂ ਆ ਗਏ ਵੀ ਹੁਣ ਤਾਂ ਕੋਈ ਇਹ ਇਹਦੇ ਕੁੜੀਆਂ ਕੱਲ ਪਰਸੋਂ ਦਾ ਜਵਾਕ ਹੈ ਤੇ ਤੇ ਕੁੜੀਆਂ ਨੇ ਤਿੰਨ ਪੁੰਨ ਦੀਆਂ ਐ ਵਿਆਹੀ ਜਾਂਦਾ ਹੈ ਕਿ ਤੇ ਸਾਨੂੰ ਨਾ ਦੱਸਿਆ ਨਾ ਪੁੱਛਿਆ।
ਹੂੰ ਹੂੰ ਹਾਂਜੀ। ਹਾਂ ਹਾਂ। ਠੀਕ ਹੈ ਬੇਬੇ। ਜੀ। ਹੂੰ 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 ਹੂੰ। ਠੀਕ ਆ।
ਉਹ ਆਦਾ ਨਾ ਗਊ ਦੀ ਪੂਛ ਫੜਦਾ, ਜੇ ਇਹਨੇ ਪੈਸਾ ਅੰਗੀਕਾਰ ਕਰਾਇਆ।
ਹੂੰ ਹੂੰ
ਤਿੰਨੇ ਕੁੜੀਆਂ ਆਂਦਾ ਮੈਂ ਪੁੰਨ ਦੀਆਂ ਵਿਆਹ ਕੇ ਤੋਰਨੀਆਂ। ਮੇਰਾ ਮਾਮਾ ਮੇਰੇ ਵਿਆਹ ਨਹੀਂ ਆਇਆ, ਮੈਂ ਮੇਰੇ ਮਾਮੇ ਤੋਂ ਮੱਲੋ ਮੱਲੀ ਮੈਨੂੰ ਖਿੱਚ ਲਿਆ। ਉਹ ਆਦਾ ਇੱਕ ਕੁੜੀ ਪਾਲੀ ਅਸੀਂ, ਦੋ ਭਾਣਜੀ ਵਿਆਹ ਨਹੀਂ ਸਕਦੇ। ਉਹ ਆਦਾ ਬੜਾ ਪੈਸੇ ਲੈ ਕੇ ਵਿਆਹਾਂਗੇ, ਮੈਂ ਤਾਂ ਆਪਦੀਆਂ ਪੁੰਨ ਦੀਆਂ ਤੋਰੂ।
ਹੂੰ। ਠੀਕ ਆ। ਠੀਕ ਆ।
ਪੁੰਨ ਦੀਆਂ ਤੋਰ ਕੇ ਤਿੰਨਾਂ ਨੂੰ, ਨਿੱਕੀਆਂ ਮੋਟੀਆਂ ਨੂੰ ਵਾੜਦੀਆਂ ਘਰੇ ਵਰਦੀਆਂ ਕਰ ਗਿਆ, ਆਪ ਛੁਟਕਾਰਾ ਕਰ ਗਿਆ। ਜਿਉਂਦਾ ਰਹੇ ਮੇਰਾ ਭਰਾ, ਰੋਲ ਖੋਲ ਕੇ ਵਧੀਆ ਬਣ ਗਿਆ।
ਠੀਕ। ਬੇਬੇ, ਇੱਕ ਹੋਰ ਆ ਗੱਲ, ਜਿਵੇਂ ਆਪਾਂ ਕਹਿੰਦੇ ਨੇ ਵੀ ਅੱਜ ਤਾਂ ਦੋ ਘੰਟੇ ਬਰਾਤ ਰੱਖਣੀ ਔਖੀ ਹੋ ਜਾਂਦੀ ਆ, ਉਦੋਂ ਜਿਹੜੇ ਲੋਕ ਬਰਾਤ ਜਾਂਦੇ ਸੀ ਉਹਨਾਂ ਦੇ ਸੁਭਾਅ ਜਾਂ ਆਪਾਂ ਕਹਿੰਦੇ ਨਾ ਬੰਦਾ ਜਦੋਂ ਬਰਾਤ ਜਾਂਦਾ ਥੋੜਾ ਜਿਹਾ ਉਹ 'ਚ ਬਦਲਾਅ ਆਉਂਦੀ, ਮੈਂ ਤਾਂ ਬਰਾਤੀ ਆ, ਉਦੋਂ ਕੋਈ ਇਦਾਂ ਦਾ ਹੱਲਾ ਝਗੜਾ ਲੜਾਈ ਝਗੜਾ ਜਾਂ ਖਾਣ ਪੀਣ?
ਅੱਜ ਹੋ ਜਾਂਦੀ। ਹਾਂ, ਬਾਲਾ ਬਾਲਾ ਕੁਛ ਨਹੀਂ ਸੀ ਉਦੋਂ, ਠੀਕ ਹੀ ਸੀ।
ਅੱਛਾ। ਠੀਕ ਆ।
ਉੱਠ ਛੋਟੀਆਂ ਤੇ ਨਾਲੇ ਰਥ, ਰਥ ਤੇ ਗੱਡੀ ਤਾਂ ਇੱਥੋਂ ਗਏ, ਇੱਕ ਗੱਡੀ ਗਈ ਭਾਗੀ ਬੰਦਰੋਂ, ਭਾਗੀ ਬੰਦਰ ਮੈਥੋਂ ਛੋਟੀ ਵਿਆਹੀ ਸੀ, ਉਹਨੂੰ ਤਾਂ ਘੋੜੀ ਦਿੱਤੀ, ਮਗਰ ਬਛੇਰੀ ਸੀ।
ਹੂੰ। ਅੱਛਾ ਜੀ। ਹਾਂ। ਠੀਕ ਠੀਕ ਆ। ਹਾਂ। ਜੀ।
ਇਹਨਾਂ ਦੋਏ ਭਰਾਵਾਂ ਨੂੰ ਪਾਏ ਮੇਰੇ ਪਿਓ ਨੇ ਕੰਠੇ, ਇਹ ਪਿੰਡ ਮੰਨ ਕੇ ਬਹਿ ਗਿਆ।
ਠੀਕ ਆ। ਠੀਕ ਆ।
ਮੇਰਾ ਪਿਓ ਗਰੀਬ ਹੀ ਸੀ, ਮੇਰੇ ਪਿਓ ਨੂੰ ਦਿਨਾਂ ਦਾ ਹੀ ਛੱਡ ਕੇ ਮੇਰੀ ਦਾਦੀ ਮਰ ਗਈ ਸੀ।
ਠੀਕ ਆ।
ਫਿਰ ਉਹਨੇ ਮੇਰੇ ਦਾਦੇ ਨੇ ਹੋਰ ਵਿਆਹ ਕਰਾਇਆ।
ਇੱਕ ਬੇਬੇ ਹੋਰ ਸੁਣਿਆ, ਜਦੋਂ ਆਪਾਂ ਪਹਿਲਾਂ ਗੱਲਾਂ ਕਰ ਰਹੇ ਸੀ ਵੀ ਜਦੋਂ ਉਦੋਂ ਹੱਲਾ ਮਚਿਆ ਜ਼ਿਆਦੇ, ਕਹਿੰਦੇ ਤੁਸੀਂ ਸੋਟਾ ਲੈ ਕੇ ਖੜਦੇ ਤੇ।
ਹਾਂ, ਅਸੀਂ ਕੋ ਮੈਂ ਕੋਠੇ ਤੇ ਐਂ ਖੜ ਜਾਂਦੀ, ਅਕੇ ਪੁੱਤ ਲੁੱਟਣ ਵਾਲੇ ਪਹਿਲਾਂ ਆਉਂਦੇ ਨੇ, ਮਾਰਨ ਵਾਲੇ ਮਗਰੋਂ।
ਹਾਂ,
ਮੈਂ ਕਿਹਾ ਲੁੱਟਣ ਤਾਂ ਮੈਂ ਦਿੰਦੀ ਨਹੀਂ, ਘਰੋਂ ਤਾਂ ਚੱਕਣ ਦਿੰਦੀ ਨਹੀਂ ਕੁਛ।
ਠੀਕ ਹੈ। ਇੰਨੇ ਤਾਂ ਇੰਨੇ ਤਕੜੇ ਸੀ ਤੁਸੀਂ।
ਹਾਂ ਹਾਂ, ਐਂ ਖੜ ਜਾਂਦੀ। ਉਹ ਜਦੋਂ ਪਿੰਡ ਦਾ ਇੱਕ ਭਾਈ ਭੱਜਿਆ ਆਵੇ, ਉਹਦੇ ਕੋਲੇ ਸਲੰਗ, ਆ ਜਾ ਭੈਣੇ, ਹਾਂ ਬਰਛਾ ਮੈਨੂੰ ਦੇ ਦੇ।
ਠੀਕ ਆ। ਹਾਂਜੀ। ਹਾਂ
ਮੈਂ ਕਿਹਾ ਭਾਈ ਮੈਂ ਘਰੇ ਰਾਖੀ ਤੇ ਖੜੀ ਆ।
ਹਾਂ
ਆਦਾ ਨਾ ਭੈਣ ਬਣ ਕੇ ਸਲੰਗ ਤੂੰ ਲੈ ਲੈ, ਤੂੰ ਕਿਹੜਾ ਕੁਛ ਕਰ ਦੇਂਗੀ।
ਹਾਂ,
ਅੱਛੇ ਗਏ ਦਾਨੇ ਵਾਲੇ ਆ ਗਏ, ਕੋਰ ਵਾਲੇ ਆ ਗਏ, ਛੋਟੇ ਪੰਮੀ ਆ ਗਏ, ਮੁਸਲਮਾਨ ਆ ਗਏ, ਆ ਗਏ ਆ ਗਏ, ਦੁਨੀਆ ਭੱਜ ਕੇ ਜਾਂਦੀ। ਆਦਾ ਮੈਨੂੰ ਬਰਛਾ ਦੇ ਦੇ। ਉਹ ਬਰਛਾ ਲੈ ਗਿਆ ਫੜ ਕੇ, ਮੈਨੂੰ ਸਲੰਗ ਫੜਾ ਗਿਆ।
ਠੀਕ ਆ।
ਹਾਂ, ਮੈਂ ਐ ਖੜੀ ਰਹਿੰਦੀ ਕੋਠੇ ਤੇ ਬਾਹਰ ਜਾ ਕੇ ਅੰਦਰਲੇ ਪਾਸੇ।
ਉਦੋਂ ਕੋਈ ਉਹ ਉਹ ਜਿਹੜੀ ਉਸ ਸਮੇਂ ਦੀ ਕੋਈ ਘਟਨਾ ਤੁਹਾਡੇ ਯਾਦ ਹੋਵੇ, ਤੁਹਾਡੇ ਆਲੇ ਦੁਆਲੇ ਵਾਪਰੀ ਹੋਵੇ, ਜਿਹਤੋਂ ਲੋਕ ਮਤਲਬ ਬਹੁਤ ਸਹਿਮੇ ਹੋਣ ਵੀ ਇੰਨਾ ਡਰ ਪੈਦਾ ਹੋ ਗਿਆ ਹੋਵੇ?
ਸਾਡੇ ਪਿੰਡ ਕੋਈ ਨਹੀਂ ਘਟਨਾ ਹੋਈ, ਨਾ ਕਰਨ ਦਿੱਤੀ।
ਅੱਛਾ, ਠੀਕ ਆ।
ਤੇ ਆਹ ਜ਼ਰੂਰ ਉਹਨਾਂ ਦੀ ਸੇਵਾ ਕਰਕੇ ਜਿਉਂਦਿਆਂ ਨੂੰ ਰਲਾਇਆ।
ਹਾਂ, ਠੀਕ ਆ।
ਹਾਂ, ਤੇ ਐਂ ਡਰ ਸੀ ਵੀ ਜੇ ਮਰਾਂਗੇ ਤਾਂ ਇਕੱਠੇ ਮਰਾਂਗੇ। ਮੇਰਾ ਪਿਓ ਲੈ ਕੇ ਬੁੜੀਆਂ ਨੂੰ ਜਵਾਕਾਂ ਨੂੰ ਇੱਕ ਥਾਂ ਬਹਿ ਜਾਂਦਾ ਤੇ ਮੈਂ ਆਪਦੇ ਘਰ ਦੀ ਰਾਖੀ ਖੜ ਜਾਂਦੀ ਐਂ ਕਰਕੇ।
ਹਾਂ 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 ਹਾਂ, ਠੀਕ ਆ।
ਬਾਪੂ ਲੁੱਟਣ ਤਾਂ ਮੈਂ ਦਿੰਦੀ ਨੀ, ਮੈਂ ਰੌਲਾ ਪਾ ਦੂੰ ਉਹਦੀ, ਆਪਾਂ ਦੱਸ ਘਰੋਂ ਨਹੀਂ ਮੈਂ ਕੁਛ ਚੱਕਣ ਦਿੰਦੀ।
ਠੀਕ ਆ। ਠੀਕ ਆ।
ਹਾਂ, ਇੰਨੀ ਮੇਰੇ ਸਾਰੇ ਸੀ। ਦੇ ਦੇਖ ਸਭ ਕੁਛ ਲਿਆ, ਜਿਹੜੀ ਚੀਜ਼ ਨਾ ਦੇਖਣੀ ਹੋਰ ਦੇਖ ਲਈ, ਸਾਰੇ ਨਿਗਾਹ ਥਣ ਗਏ।
ਖਰੀ ਹੈ ਗੱਲ।
ਹਾਂ, ਮੈਂ ਅੰਤ ਦੀ ਤਕੜੀ ਆ, ਦੇਖੋ ਹੁਣ ਤੱਕ
ਠੀਕ ਆ। ਹੂੰ, ਵਾਕਈ ਤਕੜੇ ਹੋ, ਵਾਕਈ ਤਕੜੇ ਹੋ।
ਟੁੱਟੀ ਆਈ ਹੈ।
ਹਾਂ ਜੀ।
ਮਾਨਸਾ ਵਗ ਗਿਆ। ਆਦਾ ਸਾਰਾ ਦੁਨੀਆ ਤਰੀ ਜਾਂਦੀ ਹੈ ਕਿ ਗੱਡੀ ਆਈ ਹੈ ਮਾਨਸਾ ਕਰਨੀ ਕਾਹਦੀ, ਵੱਡੇ ਟੁੱਕਾਂ ਦੀ ਲੜਾਈ ਹੋ ਗਈ ਫਲਾਣਾ।
ਹਾਂਜੀ।
ਉਹ ਜਾ ਕੇ ਮਾਨਸਾ ਦੇਖ ਕੇ ਪੁੱਠਾ ਮੁੜਿਆ।
ਹੂੰ। ਅੱ
ਆਦਾ ਮੈਂ ਤਾਂ ਪਿੰਡ ਨੂੰ ਜਾਵਾਂ ਕਿ ਦੁਨੀਆ ਤਾਂ ਕਿ ਉਲਟ ਸੁਲਟ ਹੋਈ ਜਾਂਦੀ ਹੈ।
ਹੂੰ ਹੂੰ
ਜਿਉਂ ਮੈਨੂੰ ਲੈਣ ਆਇਆ ਸੀ, ਜਿਉਂ ਲਾਹੇ ਜੋੜੇ, ਉਹ ਤਾਂ ਰਾਹ ਪੈ ਗਿਆ।
ਹੂੰ, ਠੀਕ ਆ।
ਕਿੱਥੇ ਤਾਂ ਰਤ ਗਿਆ, ਕਿੱਥੇ ਭੰਮੇ ਨੂੰ। ਅੱਠ ਪਿੰਡ ਆਉਂਦੇ ਨੇ, ਚਾਰ ਜ਼ਿਮੀਂਦਾਰਾਂ ਦੇ, ਚਾਰ ਮੁਸਲਮਾਨਾਂ ਦੇ। ਤੇ ਤੁਰ ਕੇ ਗਿਆ। ਜਦੋਂ ਪਿੰਡ ਦਾ ਇੱਕ ਪਿੰਡ ਦੋ ਰਹਿ ਗਏ, ਉਹ ਤਾਂ ਆਪਾਂ ਆਪਾਂ ਲੈ ਲੈਣੇ ਦੇ ਨੂੰ ਜਾਂ ਕਮਾਲੂ ਦੇ ਨੂੰ ਆਖਦੇ ਕਿਵੇਂ ਠੀਕ ਆ, ਤਾਂ ਬਹਿ ਜਾ, ਖੜ ਜਾ।
ਹਾਂਜੀ। ਹਾਂ ਜੀ, ਹਾਂ
ਉਹ ਨਹੀਂ ਖੜ, ਉਹਨੂੰ ਆਦਾ ਯਾਰ ਤੂੰ ਕਿਉਂ ਖੜ ਸੁੱਖ ਪੁੱਛਦਾ ਕਿ ਜੇ ਘੇਰ ਲੈ ਜੱਟ ਨੂੰ।
ਹਾਂ
ਉਹ ਆਦਾ ਨਾ ਐ ਕਰ, ਉਹ ਖੜੀ ਹੈ ਸੰਡ, ਅੱਡੀ ਦੇ ਕੇ ਸੰਡ ਲੈ ਜਾ।
ਹਾਂ, ਠੀਕ ਆ।
ਤੇ ਨਾਲੀ ਜਦੋਂ ਟੱਪਣ ਲੱਗਿਆ ਨਾ, ਉਹਦੀ ਮਾਰੀ ਟੰਗਦੀ ਤੇ ਪੁੱਠੀ ਐ ਕਰਦੀ, ਮੈਂ ਆਪੇ ਲੈ ਆਊਂ ਤੇ ਤੂੰ ਨਾ ਦਾ ਰਸਤਾ ਰਗੜ।
ਹੂੰ, ਠੀਕ ਆ।
ਉਹਨੇ ਲਾ ਲਏ ਫਿੱਡੇ, ਉਹ ਚੜ੍ਹ ਕੇ ਸੰਡ ਤੇ ਤੇ ਨਾਲੀ ਤਿੱਕਰ ਵਗ ਗਿਆ, ਨਾਲੀ ਫੇਰ ਟੱਪ ਗਿਆ। ਉਹਨੇ ਵਿਚਾਰੇ ਨੇ ਬਚਾਤਾ, ਪਿੰਡ ਉਹ ਜਿਉਂਦਾ ਜਾ ਵੜਿਆ।
ਠੀਕ ਆ।
ਹਾਂ ਜਾ ਇੰਨੀ ਬਾਪਾ ਮੇਰਾ ਮਾਮਾ ਸਾਡੀ ਸੇਵਾ ਕਰਦਾ ਸੀ, ਮੇਰੇ ਪਿਓ ਮਰੇ ਤੋਂ ਇੱਥੇ ਰਹਿੰਦਾ ਹੁੰਦਾ ਸੀ, ਉਹਨੂੰ ਰੱਬ ਨੇ ਰੱਖਤਾ।
ਬੇਬੇ, ਜਿੰਨੇ ਆਪਾਂ ਕਹੀਏ ਵੀ ਤੁਹਾਡੀ ਉਮਰ ਦੇ ਹੈਗੇ ਤੇ ਜਾਂ ਤੁਹਾਡੀਆਂ ਉਰੇ ਆ ਕੇ ਜਦੋਂ ਸਹੁਰੇ ਆ ਗਏ ਜਾਂ ਪੇਕੇ, ਉਹ ਜਾਂ ਕੋਈ ਹੋਰ ਵੀ ਬੈਠੇ ਆ ਬਜ਼ੁਰਗ?
ਹਾਂ ਹਾਂ, ਆ ਬਸ ਬਜ਼ੁਰਗ ਇੱਕ ਤਾਂ ਮੇਰੀ ਨਣਦ ਮੇਰੇ ਹਾਣ ਦੀ ਬੈਠੀ ਹੈ,
ਅੱਛਾ ਅੱਛਾ ਜੀ,
ਸਾਡੀ ਭੂਆ ਬੈਠੀ ਉੱਧਰਲੇ ਘਰੇ ਹੈ।
ਤੇ ਇੱਕ ਆਹ ਮੇਰੇ ਦਿਲ ਤੋਂ ਥੋੜਾ ਘਣਾ ਛੋਟਾ ਹੋਣਾ ਬਸ, ਹੋਰ ਤਾਂ
ਠੀਕ ਆ,
ਹੋਰ ਤਾਂ ਕੋਈ ਰਿਹਾ ਨਹੀਂ।
ਹੋਰ ਕੋਈ ਨਹੀਂ ਰਿਹਾ। ਮਗਰੋਂ ਦੇ ਆਏ ਸਭ ਤੁਰ ਗਏ, ਜੋੜੀਆਂ ਦੀਆਂ ਜੋੜੀਆਂ ਹੀ ਖਤਮ ਹੋ ਗਈਆਂ।
ਠੀਕ ਆ,
ਹਾਂ,
ਇੱਕ ਬੰਦਾ ਸੀ, ਉਹ ਪਿੱਛੇ ਜੇ ਗੁਜ਼ਰਿਆ। ਸਾਡੀ ਭੂਆ ਹੈਗੀ ਹੈ, ਇਹ ਤੋਂ ਵੱਡੀ ਬੇਸ਼ੱਕ ਹੋਵੇ ਸਾਲ ਦੋ ਸਾਲ, ਉੱਧਰਲੇ ਘਰੇ ਬੈਠੀ ਹੈ।
ਠੀਕ ਆ ਜੀ, ਠੀਕ ਆ। ਬੇਬੇ, ਜੇ ਉਦੋਂ ਜੇ ਆਪਾਂ ਖੁਰਾਕ ਦੀ ਗੱਲ ਕਰੀਏ, ਅੱਜ ਦੀ ਖੁਰਾਕ ਤੇ ਉਹ ਖੁਰਾਕ ਦੇ ਵਿੱਚ ਕਿੰਨਾ ਕੁ ਫਰਕ ਪੈ ਗਿਆ?
ਨਹੀਂ ਉਹ ਖੁਰਾਕ ਦੇ ਗੰਢੇ ਭੋਰੇ ਤੇ ਨੂਣ ਵਾਲੀਆਂ ਰੋਟੀਆਂ ਹੁੰਦੀਆਂ ਪਾਣੀ ਹੱਥ ਦੀਆਂ, ਉੱਤੇ ਗੰਢਾ ਧਰਿਆ ਤੇ ਖਾਧੀਆਂ।
ਹਾਂ ਹਾਂ ਹਾਂ, ਪਾਣੀ ਹੱਥ ਦੀਆਂ,
ਕਦੇ ਗੁੜ ਧਰ ਲਿਆ ਡਲੀ, ਉਹ ਖਾ ਲਈਆਂ।
ਹਾਂ
ਸਾਗ ਧਰ ਲੈਂਦੇ, ਉੱਤੇ ਮਿਰਚ ਭੋਰ ਕੇ ਨੂਣ ਭੋਰ ਕੇ ਲੱਸੀ ਦਾ ਕੌਲਾ ਭਰ ਲੈਂਦੇ, ਤੇ ਦਿਨੇ ਵੀ ਲੱਸੀ ਨਾਲ ਸਾਗ ਖਾ ਲੈਂਦੇ, ਰੋਟੀਆਂ ਖਾ ਲੈਂਦੇ ਪਾਣੀ ਹੱਥੀਆਂ, ਤੇ ਸਾਰਾ ਕੁਛ।
ਹਾਂ, ਹੂੰ ਹੂੰ, ਠੀਕ ਆ,
ਉਹ ਦਲੀਆ, ਦਲੀਏ ਦੀ ਰੁੱਤ ਦਲੀਆ ਧਰ ਲੈਂਦੇ, ਸਿਆਲ ਦੀ ਰੁੱਤ ਖਿਚੜੀ ਧਰ ਲੈਂਦੇ।
ਹੂੰ ਹੂੰ
ਬਸ ਸੋਹਣੀ ਦਹੀਂ ਬਣਾ ਲਈ, ਸੋਹਣੀ ਤਿਉੜ ਬਣਾ ਲਈ, ਸੋਹਣਾ ਦੁੱਧ ਹੁੰਦਾ ਪਾ ਪਾ ਖਾਈ ਜਾਂਦੇ।
ਹੂੰ ਹੂੰ।
ਇਹੋ ਜਿਹਾ ਕੁਛ ਸਾਰਾ ਕੁਛ ਦੇਖਿਆ ਹੋਇਆ।
ਬੇਬੇ, ਉਦੋਂ ਜਦੋਂ ਲੋਕ ਬਿਮਾਰ ਹੁੰਦੇ ਸੀ, ਤੁਹਾਡੀ ਉਮਰ ਦੀ ਗੱਲ ਕਰਦੇ ਆ ਪਹਿਲਾਂ ਦੀ, ਉਦੋਂ ਫਿਰ ਦਵਾਈਆਂ ਦਵਾਈਆਂ ਜਾਂ ਕਿ ਦੇਸੀ ਨੁਕਤਿਆਂ ਦੇ ਨਾਲ ਠੀਕ ਹੋ ਜਾਂਦਾ?
ਬਸ ਕਦੇ ਕੋਈ ਕੁਪੜੀ ਵਾਲਾ ਥਿਆ ਗਿਆ ਸਾਧ ਸੰਤ ਜਾਂ ਕੋਈ ਹਕੀਮ ਹੋ ਸੌ ਚੋਂ ਇੱਕ ਕੱਤੇ
ਹਾਂ ਹਾਂ ਹਾਂ,
ਦੁਬਾਰਾ ਸਿੰਘ ਦੀ ਪੁੜੀ ਸੀ।
ਦੀ ਬਿਮਾਰੀ ਦੋ ਵਾਰੀ ਆਈ, ਤਿੰਨ ਵਾਰੀ ਫਿਰ ਰਤ ਗਏ ਕਿ ਕੱਤੇ ਦੀ ਮੈਂ ਮੁੱਕ ਗਈ ਸੀ।
ਕੱਤੇ ਦੀ ਜਿਹੜੀ, ਠੀਕ ਆ। ਅੱਛਾ, ਫੇਰ ਕਿਵੇਂ ਬਚੇ?
ਮੇਰੀ ਮੇਰੇ ਪਿਓ ਨੂੰ ਕੋਈ ਮੇਰਾ ਮਾਮਾ ਲੈਣ ਆ ਗਿਆ ਵੀ ਆਪਾਂ ਉਹਨਾਂ ਚਿਰ ਨਹੀਂ ਉਹ ਚੱਕਦੀ।
ਹਾਂ,
ਮੇਰਾ ਮਾਮਾ ਪਹਿਲਾਂ ਮਰਿਆ ਹੋਇਆ ਸੀ।
ਠੀਕ ਹੈ ਜੀ, ਹਾਂਜੀ
ਮੈਂ ਗਈ ਜਦੋਂ ਇੱਕ ਮੈਂ ਭੱਜੀ ਗਈ ਭੱਜੀ ਗਈ, ਇੰਨਾ ਕੁ ਕਮਰਾ ਆ ਗਿਆ, ਕਮਰੇ ਦੇ ਵਿੱਚ ਮੈਂ ਬੰਦ ਹੋ ਗਈ।
ਹਾਂਜੀ, ਠੀਕ ਆ,
ਅੜਿਆ ਹੁਣ ਕਿਵੇਂ ਕਰਾਂ, ਕੋਈ ਰਾਹ ਨਹੀਂ ਦੀਂਦਾ, ਕੋਈ ਡੰਡੀ ਨਹੀਂ ਦੀਂਦੀ, ਕਿੱਥੋਂ ਦੀ ਨਿਕਲਾਂ।
ਹਾਂਜੀ, ਹੂੰ, ਹਾਂ,
ਫਿਰ ਮੈਂ ਨਾ ਆਇਆ ਕੰਧ ਨੂੰ ਆਇਆ ਮੋਰੀ ਕਰਾਂ।
ਅੱਛਾ, ਠੀਕ ਹੈ,
ਹਾਂ, ਇੱਕ ਰਜਾ ਦੇ ਖਰਨੀ ਤਾਂ ਬੰਦਾ ਸੀ, ਖਰਨੀ ਬੁੜੀ ਮੇਰੇ ਨਾਲ ਜਾ ਲੱਗਿਆ।
ਹਾਂਜੀ, ਠੀਕ ਆ,
ਆਏ ਮੈਂ ਕਿਹਾ ਤੂੰ ਕੌਣ ਹੈ, ਤੂੰ ਕਿੱਥੋਂ ਦੀ, ਟੱਪ ਟੱਪਣ ਨੂੰ ਤਾਂ ਥਾਂ ਨਹੀਂ।
ਹਾਂ,
ਅੱਗੇ ਆਇਆ, ਉਹਦੇ ਨਾਲ ਮੈਂ ਟੱਪ ਕੇ ਗਾਹਾਂ ਖੁੱਲ੍ਹਾ ਹੀ ਸੀ, ਉੱਥੇ ਜਾ ਰਹੀ।
ਠੀਕ ਆ,
ਉੱਥੇ ਕੁਲਬਲ ਕੁਲਬਲ ਹੁੰਦੀ ਹੈ। ਕਿਉਂ ਮੇਰੀ ਛੋਟੀ ਜਿਹੀ ਉਮਰ ਸੀ, ਮੈਂ ਤਾਂ ਨਾ ਲੱਤਾਂ ਦੇ ਵਿੱਚ ਦੀ ਲੰਘ ਗਈ।
ਹੂੰ,
ਜਦੋਂ ਗਾਹਾਂ ਗਈ, ਇੱਧਰ ਵੀ ਕਮਰੇ, ਇੱਧਰ ਵੀ ਕਮਰੇ ਖਾਲੀ ਜਮਾਂ, ਕੰਚ ਵਰਗੇ ਜਣੋ ਮਿੱਟੀ ਲਾਈ ਹੋਈ ਤੇ ਕੁਛ ਨਾ ਵਿੱਚ।
ਠੀਕ ਆ,
ਕਰਦੀ ਕਰਦੀ ਉਹਦਾ ਅਗਲੇ ਸਿਰੇ ਕਮਰਾ ਸੀ ਜਿਹੜਾ, ਮੇਰੇ ਮਾਮੇ ਦਾ ਮੰਜਾ ਡਹਿਆ ਪਿਆ ਖੂੰਜੇ 'ਚ।
ਹਾਂ। ਠੀਕ ਆ।
ਇੱਕ ਉੱਥੇ ਐ ਚੁੱਲ੍ਹਾ ਜਿਹਾ ਬਣਾਇਆ ਪਿਆ, ਐਡਾ ਕੁ ਉੱਤੇ ਡੱਬਾ ਪਿਆ, ਹੋਰ ਨਾ ਕੋਈ ਭਾਂਡਾ, ਨਾ ਲੱਕੜ, ਨਾ ਤਿੰਬੜ, ਨਾ ਕੋਈ ਕੁਛ ਵੀ, ਨਾ ਤੌੜਾ ਨਾ ਤਪਲਾ।
ਠੀਕ ਆ। ਹਾਂ।
ਜਦੋਂ ਐ ਕਰਦੀ ਕਰਦੀ, ਹਾਂ, ਉਹ ਮੰਜਾ ਮੇਰੇ ਮਾਮੇ ਦਾ, ਇਹ ਕੀ ਗੱਲ? ਜਦੋਂ ਮੇਰਾ ਮਾਮਾ ਉੱਠ ਕੇ ਝਾਕਿਆ ਮੇਰੇ ਬੰਨੀ, ਆਂਹਦਾ ਬੀਬੀ ਤੂੰ
ਹਾਂ। ਹਾਂ। ਹਾਂ।
ਮੁੜ ਬਸੀ ਇੱਥੇ ਕੀ ਲੈਣ ਆਈ ਹੈ?
ਠੀਕ ਆ।
ਮੈਂ ਤਾਂ ਪਿਛਲੀ ਕੰਧ ਨਾਲ ਐ ਵੱਜੀ ਜਿਵੇਂ ਕਾਸੀ ਦੇ ਭਾਂਡੇ ਫੁੱਟਦੇ ਹੁੰਦੇ ਨੇ।
ਅੱਛਾ ਜੀ।
ਮੇਰੇ ਕੰਨਾਂ ਨੂੰ ਵੀ ਬਾਜੋ ਮੈਂ ਸੁਣੀ।
ਠੀਕ ਆ।
ਬੰਦੜੀ ਬੰਦੜੀ ਉਹ ਪੁੱਠੀ ਆਈ, ਉੱਥੇ ਆਹ ਛੀੜ ਹੋ ਗਈ, ਬੇਲ ਪੈ ਗਈ।
ਹਾਂ। ਠੀਕ ਆ।
ਉੱਥੇ ਕਰਕੇ ਦੇਖਦੀ ਹਾਂ, ਅੜਿਆ ਹੁਣ ਮੈਂ ਕਿਹੜੇ ਰਾਹ ਪਾਵਾਂ?
ਹੂੰ।
ਕੋਈ ਡੰਡੀ ਨਹੀਂ ਦੀਂਦੀ, ਕੋਈ ਰਸਤਾ ਨਹੀਂ ਹੈ, ਕੋਈ ਜਾਂਦਾ ਆਉਂਦਾ ਨਹੀਂ ਵੀ ਉਹਦੇ ਨਾਲ ਰਲ ਜਾ।
ਠੀਕ ਆ। ਹੂੰ ਹੂੰ।
ਹੁਣ ਮੈਂ ਕੀ ਕਰਾਂ?
ਠੀਕ ਆ।
ਕਦੇ ਮੈਂ ਐ ਹੋ ਜਾ, ਕਦੇ ਐ ਹੋ ਜਾ, ਡੰਡੀ ਪੈੜ ਪਾੜਾਂ। ਜਦੋਂ ਵੀ ਮੈਨੂੰ ਜਾਗ ਆ ਗਈ, ਸੁਰਤ ਜੀ ਆ ਗਈ, ਤੇ ਉਦੋਂ ਮੈਂ ਪਿੰਡ ਆਉਂਦੀ ਬੋਲੀ।
ਠੀਕ ਆ।
ਹਾਂ, ਆਉਂਦੀ ਨੂੰ ਮੈਨੂੰ ਪਤਾ ਨਹੀਂ ਲੱਗਿਆ ਮੈਂ ਕਿੱਥੋਂ ਦੀ ਆ ਗਈ, ਕਿੱਥੋਂ ਦੀ ਨਹੀਂ।
ਇੱਕ ਬੇਬੇ ਹੋਰ ਆ, ਹੁਣ ਤਾਂ ਜੇ ਆਪਾਂ ਗੱਲ ਕਰੀਏ ਛੋਟੇ ਛੋਟੇ ਬੱਚਿਆਂ ਦੇ ਵੀ ਐਨਕਾਂ ਲੱਗ ਰਹੀਆਂ ਨੇ, ਤੁਹਾਡੇ ਐਨਕ ਨਹੀਂ ਲੱਗੀ ਹੋਈ, ਇਹਦਾ ਕੀ ਰਾਜ਼ ਆ?
ਹਾਂ ਹਾਂ, ਕੀ ਦੱਸੀਏ ਜੀ, ਮੇਰੇ ਐਨਕਾਂ
ਖੁਰਾਕਾਂ ਦਾ ਜਾਂ ਤੁਹਾਡੇ ਕੰਮਕਾਰ ਦਾ, ਜਾਂ ਮਤਲਬ ਕੰਮ ਦੇ ਨਾਲ ਹੀ ਇੰਨਾ ਪਿਆਰ ਆਪਾਂ ਕਹਿ ਦਈਏ?
ਕੰਮ ਦੇ ਨਾਲ ਪਿਆਰ ਤਾਂ ਹੈਗਾ, ਇਹ ਥੋੜ੍ਹਾ ਜਿਹਾ ਹੈ ਨਹੀਂ ਕਿ ਕਾਮਯਾਬ ਹੈ ਨਹੀਂ ਗੇ।
ਹੂੰ।
ਹੁਣ ਵਾਲੇ ਤਾਂ ਰਿੱਧਦੇ ਨੇ, ਇਹ ਤਾਂ ਹੁਣ ਪਸ਼ੂਆਂ ਥੱਲੇ ਥਾਂ ਸੁੱਕਾ ਕਰਨ ਜਾਂਦੀ ਹੈ, ਭਾਂਡਿਆਂ ਤੇ ਮਾਂਜਦੀ ਹੈ ਸਾਰੇ, ਜਿਹੜਾ ਕੰਮ ਦੀਂਦਾ ਉਸੇ ਕੰਨੀ ਪੈ ਜਾਂਦੀ ਹੈ, ਐ ਨਹੀਂ ਕਹਿੰਦੀ
ਠੀਕ ਆ। ਠੀਕ ਆ।
ਮੈਂ ਤਾਂ ਹੱਥਾਂ ਦਾ ਵੀ ਆਨੀ, ਮੈਂ ਗੋਹਾ ਵੀ ਇਕੱਠਾ ਕਰਿਆ ਵਾ, ਇਹਨਾਂ ਨੂੰ ਖਰਨੀ
ਠੀਕ ਆ ਬੇਬੇ।
ਬਹਿੰਦੀ ਨਹੀਂ ਹੈ ਮੇਰੇ ਕੋਲ,
ਪਾ ਪਾ ਬੱਠਲ ਵੀ ਤਾਂ ਭਰ ਦਿਆਂ।
ਠੀਕ ਆ।
ਇਹ ਮੈਨੂੰ ਤਾਂ ਡਰਦੀ ਆ, ਝੜਕ ਦਿੰਦੇ ਨੇ ਮੈਨੂੰ, ਉਹ
ਉਹ ਢੇਡਾਂ ਕਰਦੀ ਹੈ।
ਅੱਛਾ।
ਦੇਖ ਲਾ, ਉਹ ਵੇਖ ਪੰਗੇ ਲਈ ਜਾਂਦੀ, ਉਹ ਵੇਖ ਕੀ ਐਂ ਕਰਦੀ ਆ ਉਹ।
ਠੀਕ ਆ। ਥੋੜਾ ਮਨ ਨਹੀਂ ਖੜਦਾ ਮੈਂ ਆ ਵੀ ਕਰਦਾ, ਆ ਵੀ ਕਰਦਾ।
ਹਾਂ, ਆ ਵੀ ਕਰਦਿਆਂ ਤੇ ਠੀਕ ਹੈ ਹੁਣ ਤਾਂ ਚੱਲ ਕਰਨ ਵਾਲੇ ਤਾਂ ਬਥੇਰੇ ਨੇ, ਮੈਨੂੰ ਟੋਕ ਦਿੰਦੇ ਨੇ ਹੁਣ।
ਠੀਕ ਆ। ਹਾਂ ਹਾਂ ਹਾਂ। ਨਹੀਂ ਚਲੋ ਉਹਨਾਂ ਦਾ ਟੋਕਣਾ ਵੀ ਫਰਜ਼ ਆ ਵੀ ਚਲੋ ਇੰਨੀ ਉਮਰ ਹੋ ਗਈ, ਤੁਸੀਂ ਬੈਠੇ ਰਹੋ।
ਹਾਂ, ਇੰਨੀ ਉਮਰ ਹੋ ਗਈ, ਜਾਣ ਕੇ ਕਰਦੀ ਹੈ, ਹਾਂ ਜਾਣ ਕੇ ਕਰਦੀ ਹੈ।
ਹਾਂ। ਬੇਬੇ ਕੋਈ ਗੋਡਾ ਪਵਾਇਆ ਹੋਵੇ ਜਾਂ ਕੋਈ ਊਂ ਕੋਈ ਬੀਪੀ ਵੱਧਦਾ ਹੋਵੇ ਜਾਂ ਕੁਛ?
ਬਸ ਤੈਨੂੰ ਦੱਸਦੇ, ਕਸਰਤ ਤਾਂ ਮੇਰੇ ਨਾਲ ਰਹੀ ਨਹੀਂ, ਦਸ ਵਾਰੀ ਮਰ ਮਰ ਬਚੀਆਂ।
ਹਾਂ, ਉਹ ਤਾਂ ਜਦੋਂ। ਠੀਕ ਆ।
ਇੰਨਾ ਇੰਨੇ ਚਿਰ ਤੋਂ ਸਾਹ ਆਉਣੇ ਮੁਸ਼ਕਲ ਨਾ।
ਠੀਕ ਆ।
ਜੇ ਦੱਸਾਂ, ਜੇ ਮੇਰੇ ਕੋਈ ਕਿਸੇ ਨੇ ਦੇਖੇ ਹੀ ਹੋਵਾਂ, ਮੇਰਾ ਸਾਹ ਤਾਂ ਹਮ ਮਗਜ ਨੂੰ ਚੜ੍ਹ ਜਾਂਦਾ, ਤੇ ਮੁੜ ਕੇ ਨਾ ਟੀਕੇ ਟੂਕੇ ਲਵਾਉਂਦੀ ਰਹਿੰਦੀ।
ਹੂੰ ਹੂੰ ਹੂੰ। ਠੀਕ ਆ।
ਇਹ ਖੇਤੋਂ ਖੰਡ ਕਿੱਥੇ ਵਗ ਗਿਆ, ਮੈਂ ਇਹਨੂੰ ਭਾਲਦੀ ਫਿਰੀ, ਉੱਥੇ ਬੰਦ ਹੋ ਗਈ ਖੇਤਾਂ ਦੇ ਵਿੱਚ।
ਠੀਕ ਆ।
ਤਿੰਨ ਚਾਰ ਦਿਨਾਂ ਤੋਂ ਮੈਂ ਮਾੜਾ ਜਿਹਾ ਟਿਕਾ ਹੋਇਆ, ਕੁੱਤਾ ਕੁੱਤੇ ਨੇ ਫੜ ਲਿਆ ਆ ਕੇ, ਹਾਗਾ ਹਾਗਾ ਕਰਦੀ ਤੇ ਮੇਰਾ ਸਾਹ ਤਾਂ ਹਾਂ ਚੜ੍ਹ ਗਿਆ।
ਹੂੰ।
ਦੂਜੇ ਤੀਜੇ ਦਿਨ ਮੇਰਾ ਸਾਹ ਮੁੜਿਆ।
ਚਲੋ ਸਾਨੂੰ ਮਿਲਣਾ ਦੀ ਅੱਗੇ ਹੋਰ, ਰੱਬ ਲੰਮੀ ਉਮਰ ਕਰੇ ਤੁਹਾਡੀ, ਬੈਠੇ ਰਹੋ ਤੁਸੀਂ।
ਫਿਰ ਹਾਂ ਕਿ ਵੇਖੋ
ਹੁਣ ਕੋਈ ਸੋਟੀ ਤੋਂ ਬਿਨਾਂ ਕੋਈ ਤੁਰਨ ਦੀ ਦਿੱਕਤ ਹੈਗੀ ਹੈ ਬੇਬੇ ਕਿ ਨਹੀਂ?
ਮੈਂ ਤਾਂ ਭੱਜੇ ਫਿਰਦੀ ਹੈ।
ਨਹੀਂ ਆਏ ਨਹੀਂ ਦਿੱਕਤ ਹੈ, ਉਹ ਆਇਆ ਉੱਚਾ ਨੀਵਾਂ ਨਾ ਹੋਵੇ ਉਹਦੇ।
ਅੱਛਾ ਜੀ। ਹਾਂ, ਉੱਚੇ ਨੀਵੇਂ ਕਰਕੇ ਹੋ ਜਾਂਦਾ।
ਹਾਂ, ਮੈਂ ਤਾਂ ਫੜ ਲੈਂਦੀ ਹਾਂ ਵੀ ਇਹਦੇ ਨਾਲ ਸਹਾਰੇ ਨਾਲ ਤੁਰੀ ਜਾਊਂ, ਡਿੱਗ ਨਾ ਪਵਾਂ।
ਠੀਕ ਆ, ਠੀਕ ਆ।
ਹਾਂ,
ਪੜੋਤਾ ਕੀ ਨਾ ਨਾ ਕੀ ਪੁੱਤ ਤੇਰਾ?
ਅਭਿਜੋਤ।
ਅਭਿਜੋਤ।
ਅਭੀ
ਕਿ ਕਿਹੜੀ ਕਲਾਸ ਚ ਪੜ੍ਹਦੇ ਹੋ?
ਅੱਠਵੀਂ ਜੀ।
ਦਾਦੀ ਸੇਵਾ ਕਰਦਾ ਫਿਰ?
ਹਾਂਜੀ।
ਐ ਨਾ
ਹਾਂਜੀ।
ਕਹਿਣਾ ਮੰਨਦਾ ਨਾ ਦਾਦੀ ਦਾ?
ਹਾਂਜੀ।
ਮੰਨਿਆ ਕਰ ਪੁੱਤ, ਇਹ ਤਾਂ ਕਿਤੇ ਲੱਭਦੇ ਨਹੀਂ ਮਿਲਦੇ ਸਾਨੂੰ।
ਨਹੀਂ ਮੈਂ ਮੰਨਦੇ ਨੇ,
ਸਾਨੂੰ ਬੇਬੇ ਮਸੀ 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 ਮਿਲੀ ਆ।
ਸਿਆਣੇ ਸਿਆਣੇ ਨੇ ਮੈਂ ਆਖ ਦਈਏ, ਉਹ ਵੱਡਾ ਵੀ ਸਿਆਣਾ, ਇਹ ਵੀ ਸਿਆਣਾ।
ਹਾਂ, ਠੀਕ ਆ,
ਹਾਂ, ਮੇਰੇ ਪੋਤੇ ਵੀ ਸਿਆਣੇ ਨੇ, ਮੈਂ ਆਖ ਦਈਏ ਮੇਰੇ ਵਾਸਤੇ ਪੋਤੇ ਵੀ ਸਿਆਣੇ ਨੇ।
ਠੀਕ ਆ, ਠੀਕ ਆ। ਬੇਬੇ ਇੱਕ ਹੋਰ ਗੱਲ ਆ ਵੀ ਤੁਹਾਨੂੰ ਐਨਕ ਦੀ ਤਾਂ ਹੀ ਕੋਈ ਦਿੱਕਤ ਹੈਗੀ, ਜਿਵੇਂ ਦੇਖਣ ਦੇ ਵਿੱਚ, ਤੁਰਨ ਫਿਰਨ ਦੇ ਵਿੱਚ ਕੋਈ ਐਵੇਂ?
ਆ ਮੈਂ ਹੁਣ ਆਦੀ ਐਨਕਾਂ ਲੈ ਅਜੇ ਕਿਉਂ ਵਕਤ ਨੇ ਲੈ ਚ ਪਵਾਇਆ ਹੁਣ ਇਹ ਚ ਬਾਹਲੇ ਚਿਰ ਦੀ ਖੜੀ ਸੀ, ਲੈ ਚ ਪਵਾਇਆ ਤੇ ਉਹ ਆਦੇ ਉਹ ਇੱਥੇ ਖੁੱਭ ਗਈਆਂ, ਖੁੱਭ ਕੇ ਉਹਦੇ ਉੱਲਾਂ ਵੱਜਣ ਲੱਗ ਗਈਆਂ, ਫੇਰ ਅੱਖ ਤੇ ਖਰਾਬੀ ਹੋ ਗਈ, ਫੇਰ ਆਹ ਪਵਾਇਆ ਲੈ ਚ।
ਹਾਂ ਹਾਂ, ਕੋਈ ਪਵਾਇਆ ਲੈਂਜ ਲੁੰਜ ਕੋਈ? ਅੱਛਾ ਜੀ, ਠੀਕ ਆ, ਠੀਕ ਆ। ਅੱਛਾ ਬੇਬੇ, ਕਦੇ ਸੁਣਨ ਚ ਤਾਂ ਨਹੀਂ ਦਿੱਕਤ ਆਈ ਜਿਵੇਂ?
ਨਾ ਸੁਣਨ ਚ ਨਹੀਂ ਆਈ।
ਅੱਛਾ, ਠੀਕ ਆ,
ਹਾਂ, ਉਹ ਸੁਣਨ ਨੂੰ ਵਧੀਆ ਸੀ। ਇੱਕ ਦੋ ਬਾਗੀ ਸੀ, ਫੇਰ ਫੇਰ ਮੈਂ ਕਦੇ ਬਠਿੰਡਿਓਂ ਕਰਾ ਲਈ, ਕਦੇ ਕਿਵੇਂ ਕਦੇ ਕਿਵੇਂ, ਕਦੇ ਦਵਾਈ ਲਿਆਂਦੀ, ਬਸ ਨਿਗਾਹ ਐ ਬਣਵਾਉਂਦੀ ਰਹੀ।
ਠੀਕ ਆ। ਨੇ ਖੁਰਾਕਾਂ ਦਾ ਜੋਸ਼, ਪੁਰਾਣੀਆਂ ਖੁਰਾਕਾਂ ਦਾ।
ਆਹ ਖੁਰਾਕ ਹੈ।
ਕਿੰਨਾ ਟਾਈਮ ਹੋ ਗਿਆ ਤੁਸੀਂ ਮਾਤਾ ਜੀ? ਕਈ ਵੀਰ ਕਹਿਣਗੇ ਵੀ ਪਤਾ ਨਹੀਂ ਦੋ ਮਿੰਟ ਖੜਾਏ, ਮੈਨੂੰ ਲੱਗਦਾ ਵੀ ਪੰਜ ਤੋਂ ਸੱਤ ਮਿੰਟ ਬਿਨਾਂ ਸੋਟੀ ਤੋਂ ਮਾਤਾ ਜੀ ਖੜ ਰਹੇ ਨੇ। ਕੋਈ ਇਹਨਾਂ ਦੇ ਐਨਕ ਨਹੀਂ। ਆਵਾਜ਼ ਦੇ ਵਿੱਚ ਚਲੋ ਉਮਰ ਦੇ ਲਿਹਾਜ਼ ਨਾਲ ਥੋੜਾ ਜਿਹਾ ਫਰਕ ਪੈ ਗਿਆ, ਬਾਕੀ ਇਹਨਾਂ ਨੇ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ ਨੇ।